ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਐ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਐ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਵਲੌਗ ਪਹਿਲਾਂ ਬਣਨਾ ਚਾਹੀਦਾ ਸੀ, ਪਰ ਲੇਟ ਹੋ ਗਏ। ਚਲੋ ਦੂਸਰੀਆਂ ਵੀਡੀਓ ਜੋੜ ਦਿੰਦੇ ਆ। ਆ ਜੂਸ ਦਿਖਾ ਕੇ ਤਾਂ ਅਜੇ ਕਹਿੰਦਾ ਸੱਚੀ ਹੋਈ ਸੀ। ਉੱਥੇ ਮੈਂ ਪਹਿਲਾਂ ਹੀ ਪਿਆ ਦੇਖ ਲਿਆ ਸੀ ਉਧਰ ਮਿੱਟੀ 'ਚ। ਕਹਿੰਦਾ ਨਹੀਂ, ਕਿੱਦਾਂ ਕੋਈ ਟੇਸਟ ਸੀਗਾ, ਕੋਈ ਫਰਕ ਸੀਗਾ? ਪਹਿਲਾਂ ਦੱਸ, ਇੱਦਾਂ ਖੜ ਕੇ ਦੱਸ ਤੂੰ।
ਟੇਸਟ ਤਾਂ ਸਹੀ ਸੀ ਉਦਾਂ।
ਹਾਂ, ਨਹੀਂ ਕੌੜਾ ਜ਼ਿਆਦਾ ਸੀ ਕੜੱਤਣ?
ਨਹੀਂ, ਟੇਸਟ
ਪਰ ਸਿੱਟਿਆ ਭਾਜੀ ਇਹ ਯਾਰ, ਵੇਸਟ ਕਰਦੇ ਚੀਜ਼ਾਂ ਇੱਥੇ, ਆਪਾਂ ਉਹ ਹੋਣ ਨਹੀਂ ਦੇਣੀਆਂ।
ਆਹ ਤਾਂ ਵੱਡੇ ਡਸਟਬਿਨ, ਇਹ ਵੇਸਟ ਹੋਣ ਦਿੰਦੇ ਕਿਤੇ?
ਜਿਉਂਦੇ ਰਹਿਣ ਕਹਿੰਦੇ ਝੋਟਿਆਂ ਵਰਗੇ ਸਰੀਰ, ਚੀਜ਼ਾਂ ਵੇਸਟ ਹੋਣ ਦਿੰਦੇ? ਆ ਜਾਓ ਉਧਰ ਨੂੰ ਖੜਦੇ ਆ ਕਿਤੇ।
ਸਵਾਦ ਸੀ। ਨਹੀਂ ਪੀਣਾ ਜੂਸ? ਉਹ ਪੀਣਾ ਤੂੰ ਹੋਰ?
ਹੁਣ ਸੱਚੀ ਅਸਲੀ ਵਾਲਾ ਪੀਣਾ?
ਨਹੀਂ, ਨਹੀਂ ਪੀਣਾ।
ਹੁਣ ਜੀ ਵੀ 50 ਸਾਲ ਤੱਕ ਜੂਸ ਨਹੀਂ ਪੀਣਾ।
ਕਹਿੰਦੇ ਪੀਣਾ ਤੂੰ?
ਪੀ ਲੈਂਦੇ ਆ। ਹੁਣ ਵਾਲੇ ਕਹਿੰਦਾ 50 ਸਾਲ ਚ ਨਹੀਂ ਪੀਣਾ। ਇੱਕ ਲੈ ਲਿਓ ਭਾਜੀ, ਹੋਰ ਲੈ ਲਿਓ, ਇੱਕ ਲੈ ਲਿਓ ਜੂਸ। ਨਹੀਂ, ਸੱਚੀ ਲੈਣਾ ਹੈ, ਸੱਚੀ ਪੀਣਾ ਉਹਨੇ।
ਨਹੀਂ, ਤੂੰ ਪੀਣਾ?
ਪੀਣਾ?
ਨਹੀਂ, ਪਰ ਜੂਸ ਨਹੀਂ ਪੀਂਦੇ।
ਆ ਜਾ ਹੁਣ ਸਾਲਿਆ, ਮੂਹਰੇ ਕੱਢ ਕੇ ਤੈਨੂੰ ਦਿਖਾਉਣਾ। ਆ ਜਾ, ਆ ਜਾ, ਆ ਜਾ, ਤੁਰ, ਤੁਰ, ਤੁਰ।
ਇਹ ਕਿਹੜੀ ਆਈਟਮ ਨਾ ਛੱਡੀ ਭਰਾਵਾ।
ਆ ਕੈਨੇਡਾ ਕੋਈ ਜੀ ਜੂਸ ਸਿੱਟ ਗਿਆ, ਪਰ ਅਸੀਂ ਕਹਿੰਦੇ ਮੁਲਕਾਂ ਦੇ ਰਾਖੇ ਆਏ ਆ, ਇਹ ਨਹੀਂ ਅਸੀਂ ਜਾਣ ਦਿੰਦੇ। ਵੇਸਟ ਨਹੀਂ ਚੀਜ਼ ਹੋਣ ਦੇਣੀ। ਦੇਖਿਓ ਕੀ ਹੁੰਦਾ, ਆ ਜਾਓ ਅੰਦਰ ਨੂੰ।
ਡਸਟਬਿਨ ਵਾਲੇ ਆ ਇਹ ਤਾਂ।
ਮੁਲਕਾਂ ਦੇ ਰਾਖੇ। ਕਿੱਦਾਂ, ਸਹੀ ਆ ਟੇਸਟ ਕਿੱਦਾਂ?
ਸਹੀ ਆ ਮਾਮਾ, ਫਰੈਸ਼ ਜੂਸ ਆ।
ਜੀ ਹੁਣ ਕਹਿੰਦੇ ਅਸਲੀ ਜੂਸ। ਆ ਜਾ ਇੱਧਰ ਨੂੰ, ਆ ਜਾ ਮਾੜਾ ਜਿਹਾ ਛਾਵੇਂ।
ਇਹ ਚੋਂ ਗੱਲ ਹੈ ਨਹੀਂ, ਇਹ ਚ ਨਹੀਂ ਹੈਗੀ ਉਹ ਗੱਲ।
ਉਹ ਗੱਲ ਹੈ ਨਹੀਂ, ਇਹ ਚ ਵੀ ਮਿੱਟੀ ਘੋਲ ਦਈਏ ਫੇਰ, ਇਹ ਚ ਵੀ ਕਿੱਦਾਂ ਮਿੱਟੀ ਘੋਲ ਦਈਏ ਭਾਜੀ ਫੇਰ।
ਦੇਖ ਲੈ ਇੱਕ ਵਾਰੀ ਸੱਟ ਕੇ ਕਿਆਰੀ ਚ।
ਹਾਂ, ਜੇ ਉਦਾਂ ਦਾ ਬਣਾਉਣਾ। ਇਹ ਯਾਰ ਵੇਸਟ ਬਹੁਤ ਕਰਦੀ ਜਨਤਾ ਭਾਜੀ ਇੱਥੇ। ਕੀ ਹੋਇਆ, ਸਵਾਦ ਨਹੀਂ ਲੱਗਾ ਹੋਊ, ਕੀ ਚੱਕਰ ਹੋਇਆ ਹੋਊ?
ਸਵਾਦ ਤਾਂ ਬਹੁਤ ਆ।
ਹਾਂ।
ਨਹੀਂ ਦੱਸ, ਸਵਾਦ ਆ?
ਸਵਾਦ ਤਾਂ ਹੈਗਾ।
ਪਹਿਲੇ ਤੇ ਇਹਦੇ ਚ ਅੰਤਰ ਕੀ ਆ, ਅੰਤਰ?
ਇਹ ਥੋੜਾ ਕੌੜਾ ਹੈ, ਉਹ ਥੋੜਾ ਮਿੱਠਾ ਜੀ।
ਤੇ ਉਹ ਚ ਭਾਂਤ ਭਾਂਤ ਦਾ ਥੁੱਕ ਵੜਿਆ ਹੋਣਾ ਲੋਕਾਂ ਦਾ, ਪਤਾ ਨਹੀਂ ਕਿਹਦਾ ਜੂਠਾ ਪੈਪ ਤੇ ਕਿਹਦਾ ਕੁਛ।
ਇਹਨੇ ਝੱਗ ਵੀ ਸਾਲੇ ਨੇ ਵੀ ਨਹੀਂ ਛੱਡੀ ਭਾਜੀ, ਝੱਗ ਵੀ ਐਨ ਰਗੜ ਗਿਆ। ਭਾਜੀ, ਆ ਕੱਟਾ ਲੱਗਿਆ ਜੀ ਹੁਣ ਪਾਉਣ ਲੰਮਾ ਤੇ ਇਹਦੀ ਕਰੀਏ ਮਸਾਜ। ਕਿੱਦਾਂ ਭਾਜੀ, ਤਿਆਰ ਆ ਤੁਸੀਂ ਮਸਾਜ ਨੂੰ?
ਤਿਆਰ ਆ। ਮੈਂ ਕਿਹਾ ਪਹਿਲਾਂ ਬਾਹਰੋਂ ਇੱਕ ਬਾਲਟਾ ਰੇਤੇ ਦਾ ਲੈ ਕੇ ਆਓ, ਇਹਨੂੰ ਵੱਢਣਾ ਪੈਣਾ ਇਹਦਾ ਸਰੀਰ ਚੰਗੀ ਤਰ੍ਹਾਂ। ਇਹਦਾ ਚੰਮ ਬਹੁਤ ਮੋਟਾ ਆ, ਫੇਰ ਪਤਾ ਲੱਗੂਗਾ ਵੀ
ਮੈਲ ਬਹੁਤ, ਕਿਲੋ ਕਿਲੋ ਤਾਂ ਮੈਲ ਚੜ੍ਹੀ ਆ ਚੰਮ ਨੂੰ ਭਾਜੀ ਇਹਦੇ ਨੂੰ।
ਨਹੀਂ, ਕੋਈ ਚੱਕਰ ਹੀ ਨਹੀਂ।
ਨਹਲਾਈਏ ਪਹਿਲਾਂ। ਇੱਧਰ ਬਾਥਰੂਮ ਕਿੱਧਰ ਆ ਭਾਜੀ? ਇਹਨੂੰ ਮੈਂ ਨਹਲਾ ਕੇ ਲਿਆਵਾਂ ਪਹਿਲਾਂ।
ਲਿਆ ਹੁਣ ਨੂਰ ਮਹਿਲੀਏ ਨੂੰ ਕਹਿ ਮਾੜਾ ਜਿਹਾ ਚੱਕ ਕੇ ਇਹਨੂੰ ਰਗੜਨ ਲੱਗ ਜਾ ਤੇ।
ਜਦ ਤੱਕ ਡੈਂਟਿੰਗ ਪੇਂਟਿੰਗ ਕਰੋ ਇਹਦੀ ਮਾੜਾ ਜਿਹਾ ਹੱਥ ਦੀ। ਚਲੋ ਪੈ ਲੰਮਾ, ਤੇਰੀ ਵੀ ਕਰੀਏ ਮਸਾਜ। ਤੂੰ ਕੱਪ ਜੇ ਤੇਰੇ ਲਵਾਈਏ ਜਾਂ ਕਿੱਦਾਂ ਉਦਾਂ ਹੀ ਕਰਦੀ ਐ?
ਇਹਦਾ ਭਾਈ ਦਾ ਸਿਰ ਉੱਤੇ ਰੱਖਿਆ, ਤੇਰੀ ਧੌਣ ਇਹਦੇ ਵਿੱਚ ਫਸਾਉਣੀ ਆ। ਇਹਦੇ ਥੱਲੇ ਦੀ ਕੱਢਣੀ, ਕਿਉਂ ਤੂੰ ਚੀਕ ਨਾ ਮਾਰੇ।
ਚੱਲ ਹੋ ਜਾ ਹੁਣ ਸਿੱਧਾ, ਰੁਕ ਜਾ, ਤੇਰੀ ਮਸਾਜ ਹੁਣ ਇੱਧਰ ਭਾਜੀ ਹੁਣੀ ਵੀ ਤੇਰੀ ਮਸਾਜ ਆਪਾਂ ਮਨਜੀਤ ਭਾਜੀ ਤੋਂ ਕਰਾਉਣੀ।
ਕਰਤੀ।
ਲਓ ਜੀ, ਅੱਜ ਆਇਆ ਕਹਿੰਦੇ ਕੱਟਾ ਮਸਾਜ ਕਰਾਉਣ। ਬਾਕੀ ਮਨਜੀਤ ਖਾਨ ਜੀ ਪਹੁੰਚੇ ਨੇ ਮਸਾਜ। ਉਹ ਨਹੀਂ, ਆਪ ਨਹੀਂ ਬਾਤ ਇੱਧਰ ਨਿਕਲ ਗਿਆ, ਕਹਿੰਦਾ ਭੂੰ।
ਉਹ ਨਹੀਂ, ਨਹੀਂ, ਨਹੀਂ,
ਭਾਜੀ ਕਰੋ। ਆ ਦੇ ਭਾਜੀ ਮਾੜਾ ਜਿਹਾ ਫੋਨ ਕੋਲ ਨੂੰ। ਲਓ ਜੀ ਮਨਜੀਤ ਖਾਨ ਜੀ।
ਆ ਬਾਂਹ ਪਿੱਛੇ ਕਰ।
ਬਾਂਹਾਂ ਪਿੱਛੇ ਨੂੰ ਕਰ ਬਾਂਹਾਂ।
ਐਨ ਪੂਰਾ।
ਐਨ ਪਿੱਛੇ ਨੂੰ, ਪਿੱਛੇ ਨੂੰ।
ਪੂਰਾ ਸੈੱਟ ਜਿਹਾ।
ਹਾਂ, ਐਨ ਸੈੱਟ ਕਰਕੇ।
ਹਾਂ, ਇੱਧਰ।
ਇਹਦੇ ਪਹਿਲਾਂ ਪਟਾਕੇ ਕੱਢ ਭਾਜੀ ਹੱਥੋਂ।
ਸਾਲੇ ਦਾ ਚੰਮ ਈ ਨਹੀਂ ਫੜ ਹੁੰਦਾ।
ਓਏ ਨਹੀਂ, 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 ਨਹੀਂ। ਓਏ ਨਹੀਂ, ਨਹੀਂ, ਇਹ ਕੰਮ ਨਹੀਂ ਹੋਣਾ, ਹਿੱਲਣਾ ਨਹੀਂ। ਚੱਲ ਸਿੱਧਾ ਹੋ ਜਾ। ਚੱਲ, ਚੱਲ ਆਪ ਹੀ ਸਿੱਧਾ ਹੋ ਜਾ, ਆਪ ਹੀ। ਓ ਨਹੀਂ, ਨਹੀਂ, ਆਪ ਹੀ ਸਿੱਧਾ ਹੋ ਫੇਰ। ਉਹ ਪਟਾਕੇ ਕੱਢਣੇ, ਪਟਾਕੇ। ਭਾਜੀ, ਤੁਸੀਂ ਥੱਲੇ ਹੋ ਜਾਓ, ਮੈਂ ਕਹਿੰਦਾ ਭਾਰ ਜ਼ਿਆਦਾ ਪੈ ਜਾਣਾ।
ਉਹ ਨਹੀਂ
ਇਹਦਾ ਕੂਹਣੀ ਨਾ ਇਹ ਥੱਲੇ ਨੂੰ।
ਓਏ ਆ ਜਾ।
ਆ ਥੱਲੇ ਨੂੰ ਹੋ ਸਿੱਧਾ, ਬਾਂਹ ਪਿੱਛੇ ਨੂੰ ਕਰ, ਬਾਂਹ ਢਿੱਲੀ ਛੱਡ, ਢਿੱਲੀ, ਢਿੱਲੀ ਛੱਡ, ਢਿੱਲੀ। ਨਹੀਂ, ਨਹੀਂ, ਢਿੱਲੀ, ਢਿੱਲੀ ਨਹੀਂ ਛੱਡ, ਢਿੱਲਾ ਨਹੀਂ, ਸਰੀਰ ਢਿੱਲਾ ਛੱਡ ਦੇ।
ਢਿੱਲਾ ਛੱਡ ਦੇ।
ਢਿੱਲਾ ਛੱਡ ਦੇ।
ਸਰੀਰ ਢਿੱਲਾ ਛੱਡ।
ਇੱਧਰ ਆ। ਉਹ ਨਹੀਂ ਭਾਜੀ, ਉਹ ਦੂਸਰਾ, ਉਹ ਲੱਤ ਵਾਲਾ ਇੱਧਰ ਆ ਤੇਰਾ, ਮੈਂ ਲੱਤ ਵਾਲਾ, ਲੱਤ ਵਾਲਾ।
ਆਹ ਕਰਦਾ ਏਦਾਂ।
ਇੱਧਰ ਆ ਮਾੜਾ ਜਿਹਾ, ਲੱਤ ਵਾਲਾ ਮੈਂ ਕੱਢਦਾ। ਇੱਕ ਵਾਰੀ, ਇੱਕ ਵਾਰੀ ਆਹ ਤੇ ਭਾਜੀ ਤੋਂ ਸਿੱਖਿਆ, ਇੱਕ ਵਾਰੀ ਸਿੱਧਾ ਪੈ ਜਾ। ਆਹ ਤੇ ਲੱਤ ਵਾਲਾ ਪਟਾਕਾ ਆ। ਭਾਜੀ ਫੜੀਂ ਮਾੜਾ ਜਿਹਾ ਫੋਨ ਫੜੀਂ ਯਾਰ। ਇੱਕ ਵਾਰੀ ਸਿੱਧੇ ਪੈ ਜਾ।
ਉਹ ਆ ਜਾ।
ਉੱਠਦਾ ਹੀ ਨਹੀਂ ਯਾਰ।
ਉਹ ਸੱਚੀ ਦੂਜਾ ਭਾਈ।
ਚੱਲ ਆ ਜਾ, ਇੱਕ ਵਾਰੀ ਮਾੜਾ ਜਿਹਾ ਸਿੱਧਾ ਪੈ ਜਾ।
ਆ ਜਾ, ਆ ਜਾ।
ਨਹੀਂ ਕਰਦਾ, ਨਹੀਂ, ਮਨਜੀਤ ਭਾਜੀ ਨਹੀਂ ਕਰਦਾ, ਆ ਜਾ।
ਇਹ ਕਰੂਗਾ।
ਨਹੀਂ ਕਰਦਾ।
ਉਹ ਨਹੀਂ।
ਉੱਠ ਮਾੜਾ ਜਿਹਾ ਮੇਰਾ ਭਰਾ। ਇਹ ਕੀ ਹੋਇਆ? ਉਹ ਮੈਂ ਭਾਜੀ ਇਹਨੂੰ ਕਹਿ ਮਾੜਾ ਜਿਹਾ 2 ਮਿੰਟ ਤੇ ਬੈਂਕ ਤੇ ਜਾਣਾ, ਆ ਜਾ ਫੇਰ ਮਾੜਾ ਜਿਹਾ ਸਿੱਧਾ ਪੈ ਜਾ, 2 ਮਿੰਟ ਏਦਾਂ ਹੀ ਆ ਜਾ। ਜੇ ਕੋਈ ਹੋਇਆ ਤੇ ਤਾਂ ਕਹੀਂ ਤੂੰ।
ਆ ਜਾ ਯਾਰ।
ਆ ਜਾ, ਉੱਠ ਜਾ, ਉੱਠ ਜਾ, ਉਹੀ ਗੱਲਾਂ ਕਰੀ ਜਾਂਦਾ।
ਨਹੀਂ, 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 ਨਹੀਂ ਭਰਾਵਾ।
ਉੱਠ ਜਾ। ਮੈਡੀਕਲ ਕਾਰਡ ਹੈਗਾ ਤੇਰਾ?
ਹੈਂ?
Medical card. ਇਹ ਲੰਮਾ ਪੈ, ਨਹੀਂ ਤਾਂ ਰਹਿਣ ਦੇ। ਭਾਜੀ ਇਹਨੂੰ ਕਰ ਯਾਰ, ਤੂੰ ਉਠਾਲ ਹੀ ਦਿੱਤਾ ਤੂੰ।
ਮੰਨਦਾ ਹੀ ਨਹੀਂ ਹੁਣ ਉਹ ਯਾਰ, ਦੱਸ ਕੀ ਕਰੀਏ?
ਭਾਜੀ ਨੇ ਯਾਰ ਥੋੜਾ ਉਰੇ ਪਰੇ ਲਾਤਾ ਜਰਾਬਾਂ।
ਉੱਠਿਆ ਪਤਾ ਕਰ।
ਲਓ ਜੀ, ਮਨਜੀਤ ਭਾਜੀ ਹੁਣੀ ਆਪ ਹੋਏ ਮੂਹਰੇ ਇਹ।
ਕੋਚ ਸਾਹਿਬ, ਆਹ ਫੜਿਓ ਭਾਜੀ, ਹੁਣ ਮੇਰੀ ਵਾਰੀ ਆ ਗਈ। ਖੇਲਣਾ ਸਾਨੂੰ ਦੋਨਾਂ ਨੂੰ ਨਹੀਂ ਆਉਂਦਾ ਉਦਾਂ। ਬਾਕੀ ਦੇਖਦੇ ਆਂ, ਹਿੱਲ ਜੁਲ ਕਰਦੇ ਆ ਤੇ ਬਾਕੀ ਦੇਖੀਏ। ਚਲੋ।
ਥੋੜੀ ਜਿਹੀ ਗਾਂਹ ਕਰ ਲਈਏ ਤਾਂ ਲੱਗਣੀ ਨਹੀਂ ਇੱਥੋਂ।
ਆ ਭਾਈ, ਛੋਟੀ ਇਹਦਾ ਸਟਿੱਕ, ਆਹ ਦੂਜੀ ਚੱਕ ਲਾ, ਛੋਟੀ ਹੈ।
ਇਹ ਬਦਲਣੀ ਪਊਗੀ ਫੇਰ।
ਤੇਰੇ ਵਿੱਚ ਤਲਵਾਰ ਚ ਮੈਂ
ਏਦਾਂ ਮਾਰ ਦੋ, ਏਦਾਂ ਨਹੀਂ ਵੱਜਦੀ, ਏਦਾਂ ਮਾਰ ਦੋ। ਲਓ ਜੀ, ਛੋਟੀ ਸਟਿੱਕ ਨਾ ਹੋਵੇ ਭਾਜੀ।
ਹੈਗੀ ਆ, ਇਹ ਸੈਂਟਰ ਵਿੱਚ ਵੱਜਣੀ ਚਾਹੀਦੀ ਆ।
ਇਹ
ਆਹ ਚੱਕ।
ਇਹ ਹੁਣ ਰੱਖ ਭਾਜੀ, ਜਿੱਥੇ ਮਰਜ਼ੀ ਰੱਖ ਸਕਦੇ ਇਹਨੂੰ ਤਾਂ।
ਹਾਂ, ਜਿੱਥੇ ਮਰਜ਼ੀ।
ਨੁਕਸਾਨ ਹੋ ਗਿਆ ਇਹਦਾ।
ਤੁਸੀਂ ਸਾਡੇ ਪਿੱਠੂ ਖੇਡਣ ਵਾਲੇ ਆ।
ਚੱਲ ਭਾਜੀ, ਹੁਣ ਤੇਰੀ ਵਾਰੀ। ਇੱਧਰ ਮਾਰ, ਇੱਧਰ ਆ ਦੇ, ਇੱਧਰ ਲੈ ਆ, ਆਹ ਵਾਲੀ ਜਾਣੀ ਵਿੱਚ ਬਾਕੀ ਭਾਜੀ।
ਭਾਈ, ਅੰਗੂਠਾ ਦੇ ਵਿੱਚ।
ਜੇ ਸੈਂਟਰ 'ਚ ਵੱਜੂਗੀ ਫੇਰ ਜਾਨ ਪੈਣੀ ਵਿੱਚ, ਉਦਾਂ ਨਹੀਂ।
ਯਾਰ ਮੈਂ ਕਿਹਾ ਜੀ, ਯਾਰ ਸਾਨੂੰ ਨਹੀਂ ਆਉਂਦੀ।
ਚੱਲ ਭਾਜੀ, ਚੱਲ, ਚੱਲ।
ਟਕਾ ਕੇ ਮਾਰ ਬਈ।
ਰੁਕਣੀ ਨਹੀਂ ਚਾਹੀਦੀ।
ਭਾਈ ਦਾ ਅੰਗੂਠਾ, ਮੇਰਾ ਅੰਗੂਠਾ।
ਬਸ ਵੱਜਿਆ ਸੈਂਟਰ ਵਿੱਚ।
ਮੈਨੂੰ ਅੰਗੂਠਾ ਲੱਗਿਆ ਸਹੀ ਜਾਂਦਾ।
ਚੱਲ ਭਾਜੀ, ਚੱਲ। ਇਹ ਆਹ ਏਦਾਂ ਕਰ, ਏਦਾਂ, ਆਹ ਏਦਾਂ ਰੱਖ ਕੇ ਅੰਗੂਠਾ ਭਾਜੀ। ਇਹ ਸਾਲਾ ਟੱਪੇ ਪਾਉਂਦੀ, ਟੱਪੇ ਪਾਉਂਦੀ। ਉਹ ਦੇਖੋ, ਉਧਰ ਚੈੱਕ ਕਰੋ, ਮੇਰੀ ਵਾਰੀ ਆ, ਰੁਕ ਜਾਓ 2 ਮਿੰਟ।
ਚਲ ਗਈ ਇੱਕ।
ਹੋਰ ਆਹ ਦੂਸਰੀ ਵੀ ਗਈ, ਦੇਖੀਂ ਭਾਜੀ।
ਇੱਧਰ ਤੁਸੀਂ ਖੇਡਦੇ ਆ, ਕੰਧ ਤੋੜ।
ਛੋਟੀ ਸਟਿੱਕ ਕਿੱਥੇ?
ਕੰਧ ਤੋੜਦੀ, ਲਿਆ ਹੈਮਰ ਲਿਆ, ਜੇਸੀਬੀ ਸੈੱਟ ਕਰ ਦੋ।
ਭੈਣ ਦੇ ਵਾਰੀ।
ਆ ਇੱਧਰ ਮੇਰੀ ਵਾਰੀ, ਮੇਰੀ ਵਾਰੀ, ਇੱਧਰ ਹੋਰ ਚੱਲ ਗਈ ਇੱਧਰ। ਰੁਕ ਜਾ ਭਾਜੀ, ਰੁਕ ਜਾ।
ਚੱਲ ਆਪਣੀ ਮਰਜ਼ੀ।
ਭਿੰਦੇ ਨੂੰ ਵਿਆਹ ਜੇ ਦਾ ਚਾਅ ਚੜ੍ਹਿਆ ਆ ਜਾਵੇ।
ਆਪਣੀ ਵੀ ਸੈੱਟ ਤੇ ਤਿੰਨ ਸੈੱਟ ਲਈਆਂ ਵਿੱਚ। ਆ ਛੋਟੀ ਨਾਲ ਵਧੀਆ ਖੇਲ ਹੁੰਦਾ ਭਾਜੀ। ਚੱਲ ਭਾਜੀ, ਹੁਣ ਤੇਰੀ ਵਾਰੀ ਭਾਜੀ।
ਤਾਂ ਸੈੱਟ ਨਹੀਂ ਹੋਣੇ, ਮੈਂ ਏਦਾਂ ਹੀ ਸੈੱਟ ਦਵਾਂ।
ਨਹੀਂ, ਨਹੀਂ, ਕਹਿੰਦਾ ਕੀ ਕਹਿੰਦਾ?
ਮੈਂ ਕਿਹਾ ਏਦਾਂ ਹੀ ਸੈੱਟ ਦਿੰਦੇ ਆ।
ਚਲੋ ਤੁਹਾਡੀ ਵਾਰੀ ਹੁਣ।
ਅੰਗੂਠਾ ਨਹੀਂ, ਅੰਗੂਠਾ ਨਹੀਂ, ਲਾਈਨਮੈਂਟ ਦੀ।
ਭਾਜੀ ਨਿਸ਼ਾਨਾ ਵੀ ਏਦਾਂ ਦੇਖਦਾ ਵੀ ਚੰਗਾ।
ਨਹੀਂ, ਉਹ ਤਾਂ ਪਹਿਲੀ ਵਾਰ ਦਾ ਠੀਕ ਹੈ, ਵਧੀਆ।
ਚੱਕ ਚੱਲ ਉੱਠ, ਚੱਕ ਸਟਿੱਕ ਤੂੰ, ਤੈਨੂੰ ਦੇਖ ਗੱਲਾਂ ਵਾਲੇ।
ਓਹੋ, ਬਚਾਅ ਹੋ ਗਿਆ। ਚੱਲ ਭਾਜੀ, ਤੇਰੀ ਵਾਰੀ।
ਖੂਹ ਚ ਮਾਰਾਂ ਮੈਂ ਕਹਿੰਦਾ ਹੁਣ ਉਹ
ਹਾਂ, ਚਲੋ, ਚਲੋ, ਚਲੋ। ਇਹ ਆ ਥੂ। ਬਚਾਅ ਹੋ ਗਿਆ। ਆ ਜਾਊਗੀ ਅੰਦਰ, ਦੇਖੀਂ ਭਾਜੀ ਇਹ।
ਤਿੰਨੇ ਹੀ ਸੱਟ ਦੇਣੀਆਂ ਨੇ, ਤਿੰਨੇ ਹੀ ਹੁਣ।
ਫਟੇ ਮੂੰਹ।
ਹੌਲੀ ਵੱਜੀ ਨਹੀਂ ਤਾਂ ਮੁੜ ਕੇ ਇਦਾਂ ਚਾਰੇ ਪਾਸੇ ਫੇਰ ਵੱਜਣੀ ਸੀ ਉਧਰ ਨੂੰ ਜਾ ਕੇ।
ਕੈਨੇਡਾ ਟਿਕਟਾਂ ਲਾ ਕੇ ਵੀ ਖਰਾਬ ਕੀਤੇ।
ਚਲੋ, ਚਲੋ, ਚਲੋ। ਉਹ ਨਹੀਂ ਭਾਜੀ, ਨਹੀਂ। ਇਹ ਤੂੰ ਆਪਣੀ ਅੰਗੀ ਨਹੀਂ ਜਾਂਦਾ ਵਿੱਚ ਭਾਜੀ। ਆਹ ਦੇਖੀ ਕਿਹੜੀ ਸੱਟਾਂ, ਹਰੀ ਪਾਵਾਂ ਪਹਿਲਾਂ ਵਿੱਚ। ਆ ਗਈ ਹੋਈ ਜਾਂਦਾ। ਨਹੀਂ, ਹਜੇ ਸਿੱਖਦੇ ਆ। ਚੱਲ ਭਾਜੀ।
ਨਹੀਂ, ਉਸਤਾਦ ਨੇ ਪਹਿਲਾਂ ਖੇਡੀ ਹੋਈ ਹੈ ਗੇਮ। ਇਹ ਵੀ ਸ਼ਾਟ ਮਾਰਦੇ ਆ।
ਨਹੀਂ, ਮੈਂ ਦੂਸਰੀ ਖੇਡਦਾ ਹੁੰਦਾ ਜਿਹੜੀ ਫੋਨ ਤੇ ਨਹੀਂ ਇਦਾਂ ਇਦਾਂ ਹੁੰਦੀ ਸੀ, ਉਹ ਵਾਲੀ ਖੇਡਦਾ।
ਇਹ ਬਸ ਤੇ ਉਹ ਤਾਂ ਪਹਿਲੇ ਤੁਹਾਡੀ ਫਾਨੀ ਆਉਂਦੀ ਨਹੀਂ ਬੰਦੇ ਨੂੰ।
ਨਹੀਂ, ਉਦਾਂ ਪਤਾ ਮੈਨੂੰ ਇਦਾਂ ਖੇਲੀ ਦੀ, ਇਦਾਂ ਰੱਖ ਕੇ ਕੁਛ ਕਰਦੇ ਹੁੰਦੇ ਸਾਲੇ।
ਚਾਕ ਲਿਆਓ, ਚਾਕ ਲਿਆਓ,
ਡੱਫੇ ਪਾ ਕੇ ਜਾਂਦੀ ਸਾਲੀ ਗਾਂਹ ਨੂੰ। ਚਲੋ ਭਾਜੀ, ਬਹੁਤ ਵਧੀਆ।
ਭਾਈ, ਹੁਣ ਵੀ ਨਾ ਅੱਗੇ ਆਈ।
ਹੋਰ ਤੇ ਇੱਥੋਂ ਹੀ ਮੋੜ ਦੇਣਾ ਤੁਹਾਨੂੰ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੁ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।